ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਗਗਨਦੀਪ ਕੋਲ ਆ ਚੁੱਕੇ ਹਾਂ ਜੀ, ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਪੈਂਦੀ ਆ। ਤੇ ਦੇਖੋ ਅੱਜ ਵੀ ਬਾਈ ਕੋਲ ਚਾਰ ਪੰਜ ਲੈ ਕੇ ਮੱਝਾਂ ਸੇਲ ਆ। ਤੁਹਾਨੂੰ ਪਤਾ ਤੋਕੜਾਂ ਗੱਭਣਾਂ ਦੇ ਵਿੱਚ ਹੋਣਗੀਆਂ ਹੋਣਗੀਆਂ, ਠੀਕ ਹੈ ਜੀ।
ਨਹੀਂ, ਉਹ ਨਹੀਂ ਛੱਡਣੀਆਂ।
ਤੇ ਗੱਲਬਾਤ ਕਰੀਏ ਬਾਈ ਜੀ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਵਧੀਆ, ਕਿਰਪਾ।
ਤੋਕੜਾਂ ਗੱਬਣਾਂ ਵਿੱਚ ਲੈ ਕੇ ਆਣੇ ਆ।
ਤੋਕੜਾਂ ਗੱਬਣਾਂ ਤਿੰਨ ਹੀ ਤੇ ਦੋ ਰਹਿ ਗਈਆਂ, ਇੱਕ ਹੁਣੇ ਲੈ ਗਏ ਲੱਦ ਕੇ।
ਅੱਛਾ, ਚਲੋ ਚਲੋ ਕੋਈ ਨੀ।
ਹਾਂ, ਮਈਆਂ ਪੰਜ ਹੀ ਕੋਲ। ਹਾਂ, ਤੇ ਵਧੀਆ।
ਹੋਰ ਸੁਣਾਓ, ਗਾਂ ਵੇਗੀ ਕਿੱਥੇ ਲੈ ਗਏ?
ਗਾਂ ਵੇਖ ਗਈ। ਗਾਂ ਇੱਥੇ ਆਪਣਾ ਵੀਰ ਹੀ ਲਾਗੋਂ ਉਹ ਲੈ ਗਿਆ।
ਠੀਕ ਠੀਕ ਹੈ, ਚਲੋ ਬਸ ਮੇਰਾ ਅੱਜ ਫਿਰ ਦੋ ਸੱਜਣਾ।
ਹਾਂ, ਹੋਰ ਸੁਣਾ, ਠੀਕ ਠਾਕ? ਅੱਜ ਦੋ ਤਾਜ਼ੀਆਂ ਵੱਡੀਆਂ ਝੋਟੀਆਂ ਤੇ ਦੋ ਤੋਕੜਾਂ ਗੱਬਣਾਂ, ਇੱਕ ਨੀਲੀ ਦੀ ਤੋਕੜ ਗੱਬਣ।
ਹਾਂ ਠੀਕ ਆ, ਚਲੋ ਆ ਆ ਜਾਓ ਫਿਰ, ਆ ਜਾਓ ਆ ਜਾਓ।
ਹਾਂ,
ਤੇ ਆਹ
ਇਹ ਝੋਟੀ ਗੱਬਣ ਆ, ਚੌਦਾਂ ਪੰਦਰਾਂ ਸਰੀ ਆ ਸੰਦੀਪ ਸਿਆਂ।
ਅੱਛਾ,
ਆਪਾਂ ਤਾਂ ਨਹੀਂ ਉਧਰੋਂ ਚਲੋ ਲਈ, ਪਰ ਝੋਟੀ ਉਧਰੋਂ ਆਈ, ਬੰਦੇ ਆਪੇ ਦੱਸਣਗੇ।
ਪਰ ਹਾਂ ਨਹੀਂ ਚੰਗੀ ਹੈ, ਮੈਂ ਚੰਗੀ ਹੈ।
ਹਾਂ, ਅਜੇ ਝੋਟੀ ਦਾ ਹਫਤਾ ਰਹਿੰਦਾ, ਵੱਧ ਵੀ ਕਰ ਸਕਦੀ ਜੋ।
ਹੈਂ ਵਾਹ, ਵੇਖੋ ਲੇਵਾ, ਪਰ ਟਾਈਮ ਦੁੱਧ ਬਣ ਬਣ ਜਾਣਾ ਬਾਈ, ਲੇਵਾ ਬੜਾ ਹੈ।
ਆਰ ਥੱਲਿਓ ਗਾਂ ਬਣ ਜੂਗੀ ਤੇ। ਹਾਂ ਹਾਂ, ਸੰਦੀਪ ਸਿਆਂ, ਇੱਕ ਤਾਂ ਨਹੀਂ ਸਿਫਤ ਕਰਨੀ, ਲੋਕੀ ਆਪ ਆਖਣਗੇ ਸੰਦੀਪ ਸਿਆਂ ਝੋਟੀ ਹੈ ਤੇ ਨਹੀਂ ਕੁਛ ਹੈ। ਹਾਂ, ਇਹ ਬੰਦਿਆਂ ਨੇ ਉਧਰੋਂ ਲਿਆਂਦੀ।
ਹਾਂ ਨਹੀਂ ਨਹੀਂ ਚੰਗੀ ਹੈ ਬਾਈ, ਵੱਡੀ ਝੋਟੀ ਨਾਲੇ ਤੇ ਜੈਡ ਬਲੈਕ ਆ,
ਹਾਂ, ਜੈਡ ਬਲੈਕ ਜੱਤ ਵਾਲੀ ਝੋਟੀ ਆ।
ਜੱਤ ਵਾਲੀ ਜੱਤ ਵਾਲੀ।
ਹਾਂ, ਫਿਰ ਝੋਟੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਇੱਧਰੇ ਸੰਦੀਪ ਸਿਆਂ, ਕਹਿਣ ਵਾਲੀ ਗੱਲ ਕੋਈ ਨਹੀਂ।
ਨਹੀਂ ਬਿਲਕੁਲ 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 ਚੰਗੀ ਚੰਗੀਆਂ ਝੋਟੀਆਂ ਬਾਈ।
ਹਾਂ,
ਠੀਕ ਆ, ਦਸ ਦਿਨ ਘੱਟਣ ਪੱਕੇ ਹਨਾ।
ਦਸ ਦਿਨ ਲੈ ਜੂ, ਪਰ ਜਿੰਨੇ ਝੋਟੀ ਦਿਨ ਲੈ ਜੂ ਨਾ ਸੰਦੀਪ ਸਿਆਂ, ਗਾਂ ਹੀ ਬਣ ਜੂ।
ਹਾਂ ਵਾਹ ਬਾਈ, ਵਾਕਈ ਗੱਲ ਸਹੀ ਆ।
ਹਾਂ,
ਤਮੂ ਬਾਹਰ ਨੇੜੇ ਹੋ ਗਏ ਸਾਨ ਸੁਣ ਖਾ।
ਕੁੜੀਆ ਢਿੱਲ ਢੁੱਲ ਬਹੁਤ ਜ਼ਿਆਦੀ ਇਧਰ ਵੇ, ਇੱਥੋਂ ਤਾਈਂ ਬਟਨਾਂ ਵਾਲਾ ਚੱਡਾ ਇਹਨੂੰ ਆਂਦੇ ਆ, ਸਾਰਾ ਕੱਢਣਾ ਇਹਨੇ।
ਹਾਂ ਬਿਲਕੁਲ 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 ਬਿਲਕੁਲ।
ਹਾਂ
ਹਾਂਜੀ ਫਿਰ
ਸੰਦੀਪ ਸਿਆਂ, ਵੀਡੀਓ ਵੇਖੀ ਦੀਆਂ ਹੋਣੀਆਂ, ਝੋਟੀ do do ਦੀ ਵਿਕਣ ਦੀ।
ਆਪਾਂ ਇੱਕੋ ਹੀ ਗੱਲ।
ਆਪਾਂ ਇੱਕ ਕੋ ਕਰਨਾ, ਮੁੱਲ ਦਾ ਸਵਾ ਲੱਖ ਹੀ, ਇੱਕ ਪੰਦਰਾਂ ਝੋਟੀ ਦੇ ਦਾਂਗੇ।
ਹਾਂ ਹਾਂ, ਇੱਕ ਪੰਦਰਾਂ ਦੇ ਛੋੜ, ਇੱਕ ਦਸ ਦੀ ਦੇਣੀ।
ਹਾਂ, ਪੰਜ ਹੀ ਕਰ ਦਾਂਗੇ, ਇੱਕ ਦਸ ਦੀ ਦੇ ਦਾਂਗੇ।
ਚੱਲ
ਹੋਰ ਕਰ ਦਈਏ ਕੋਈ ਵਿੱਚੋਂ
ਜਾਣ ਦੇ ਫਿਰ, ਇੱਕ ਅੱਠ।
ਦੋ ਛੱਡ ਦਾਂਗੇ ਹੋਰ, ਇੱਕ ਅੱਠ ਦੀ ਜੈਸ ਨੂੰ ਝੋਟੀ ਦੇਣੀ।
ਚਲੋ ਠੀਕ ਆ, ਜਾਣ ਦੇ।
ਸੰਦੀਪ ਸਿੰਘ, ਝੋਟੀ ਆਪਣੀ ਜਿਹੜਾ ਲੈ ਗਿਆ, ਝੋਟੀ ਅਜੇ ਵੀ ਵੀਹ ਹਜ਼ਾਰ ਨਫਾ ਹੈਗਾ, ਜਾ ਕੇ ਲੈ ਲੂ ਤਿਆਰ ਕਰਕੇ।
ਨਹੀਂ ਨਹੀਂ ਮੈਂ ਮੈਂ ਬਹੁਤ ਚੰਗੀ ਆ, ਨਹੀਂ ਬਹੁਤ ਮੜਾ ਘੁਮਾ ਦੇ ਵਿਖਾ ਦੇ ਇੱਕ ਵਾਰੀ।
ਹਾਂ, ਅਰੇ ਡਰਦੀ ਥੋੜੀ ਜਿਹੀ ਕੈਮਰੇ ਤੋਂ ਵੇਖ ਝੋਟੀ।
ਆਓ ਜੀ, ਆ ਵੇਖ ਲਓ ਮੇਰੇ ਭਰਾ, ਆਇਆ ਵਿਚਾਰੇ ਕੱਟ ਪਈ।
ਹਾਂ, ਝੋਟੀ ਦਾ ਅੰਤ ਕੋਈ ਨਹੀਂ ਆ, ਕੱਲਾ ਕੱਲਾ ਜਦੋਂ ਬਣ ਗਈ ਨਾ ਉਦੋਂ ਝੋਟੀ ਨਾਲ ਆਪਣਾ ਵਿਖਾਉਣਾ ਆ ਜੇ।
ਨਹੀਂ ਠੀਕ ਹੈ। ਹਾਂ ਚਲੋ ਚਲੋ ਠੀਕ।
ਹਾਂ, ਆ ਮੈਂ ਗੱਭਣ ਆ, ਪਰ ਇਹ ਵੀ ਤੋਹਫਾ ਹੀ ਆ, ਜਦੋਂ ਤੁਰੂ ਉਦੋਂ ਵੇਖੀ ਸੰਦੀਪ ਸਿੰਘ।
ਤੇ ਆਹ ਅੱਛਾ ਗੱਬਣਾ, ਮੈਂ ਵੀ ਚੰਗੀ
ਅਜੇ ਇਹ ਵੀ ਦੋ ਚਾਰ ਦਿਨ ਲੈ ਜੂਗੀ।
ਨਹੀਂ ਠੀਕ ਹੈ। ਮੈਂ ਆ ਵੇਖੋ, ਇਹ ਵੀ ਮੈਂ ਚੰਗੀ ਤੇ ਵੱਡੀ ਮੱਝ ਆ ਪੂਰੀ ਪੂਰੀ ਪਲੜੇ ਭਾਰੀ ਦੀ ਆ ਨਾਲੇ
ਮੈਂ ਨਾ ਕਿ ਸੰਦੀਪ ਸਿੰਘ ਕੀ ਜ਼ਿਆਦਾ ਨਹੀਂ ਮੰਨਦਾ ਕਿ ਚੌਦਾਂ ਕਿਲੋ ਦੁੱਧ ਆਂਦੇ ਨੇ ਜੋਖਿਆ ਮਹੀਂ ਨੇ।
ਚੌਦਾਂ ਕਿਲੋ ਹੈ।
ਸ਼ਾਹੀ ਵੇਲਾ ਮਹੀਂ ਦੀ ਕਿੱਦਾਂ ਦੀ ਆ, ਚੱਡਾ ਵੇਖ ਮਹੀਂ ਨੂੰ ਲੱਗਾ ਇਧਰੇ, ਇਹ ਕੱਲੀ ਕੱਲੀ ਨਾਰ ਦੀ ਦੀ ਵੇਖ ਮਹੀਂ ਨੂੰ, ਥਣ ਥੁਣ ਵੇਖ, ਐ ਫਿਰ ਪਤਲੀ ਚਮੜੀ ਦੀ ਮਹੀਂ ਆ।
ਠੀਕ ਆ, ਕੱਲੀ ਕੱਲੀ ਨਾਲ ਲਿਆ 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 ਕਰਾ ਦੇ। ਚਲ ਸਵਾਦ ਹੀ ਤਾਂ ਆਂਦਾ ਪਈ ਆ ਨਾ, ਜੋ ਭੈਣ ਪਤਾ ਲੱਗ ਗਿਆ ਠੀਕ ਆ ਮਈਆਂ।
ਐ ਮਹੀਂ ਤਾਂ ਨਹੀਂ ਉਦਾਂ ਕੋਚ ਬਣਾਉਂਦੀ ਖੜ ਖੜ ਕੇ ਤੇ।
ਹਾਂ ਨਹੀਂ ਠੀਕ ਆ, ਬੋਝ ਵਾਕਈ ਬੋਝ ਬਣਾਉਂਦੀ ਹੈ।
ਹਾਂ, ਲੈ
ਹਾਂ ਚੱਲ ਲੈ ਲੈ।
ਤੇ ਗਗਨ, ਇਹਦੀ ਕੀਮਤ ਫਿਰ?
ਨਹੀਂ ਦਾ ਮੈਂ ਦਾ ਇਹਦਾ ਵੀ ਹੱਕ ਲੱਖੋਂ ਮਾਰ।
ਹਾਂ।
ਆਪਾਂ ਮੁੱਲ ਹੀ ਪਚਾਨਵੇਂ ਕਰਨਾ,
ਅੱਛਾ,
ਨੱਬੇ ਦੀ ਦੇ ਦਾਂਗੇ, ਦੋ ਛੱਡ ਦਾਂਗੇ ਅਠਾਸੀ ਹਜ਼ਾਰ ਦੀ ਬਸ।
ਨੱਬੇ ਦੀ। ਬਸ ਟਾਈਮ ਸਿਰ ਹੀ, ਇਹ ਵੀ ਟਾਈਮ ਸਿਰ ਝੱਕਦੇ ਜੇ ਕਰਾਂ। ਅੱਜ ਹੀ ਵੀਡੀਓ ਆਈ ਨੇ ਬਾਈ ਦੀ, ਨੌ ਤਰੀਕ ਦਿਨ ਐਤਵਾਰ ਦਾ, ਟਾਈਮ ਸਿਰ ਆ।
ਮੈਂ ਨਾ ਕਿ ਜਿਹੜਾ ਮਈਆਂ ਲਈ ਯਾਦ ਕਰੂ। ਆਹ ਝੋਟੀ ਸੰਦੀਪ ਸਿੰਘ ਚੌਂ ਮਹੀਨਿਆਂ ਦੀ ਗੱਭਣੀ, ਦੋਵੇਂ ਚੋ ਕੇ ਆਈਆਂ ਸਵੇਰੇ, ਚਵਾਈ ਕਰਕੇ ਲਿਆਂਦੀ।
ਅੱਛਾ ਅੱਛਾ, ਚੁਆਈ ਕਰਕੇ ਲਿਆਂਦੀ ਆ।
ਇਹਦੇ ਸਾਹ ਦੁੱਧ ਮਿੰਤੀ ਵਾਲਾ ਨੌ ਕਿਲੋ।
ਅੱਛਾ
ਹਾਂ, ਆਹ ਛਿਆਂ ਦੀ ਆ। ਹਾਂ, ਇਹਦੇ ਸੇ ਨੌ ਕਿਲੋ, ਭਾਵੇਂ ਦੋ ਡੰਗ ਮੇਰੇ ਘਰੇ ਕੋਈ ਚੋਲੇ, ਕੋਈ ਨੂੰ ਟਾਈਮ ਨਹੀਂ ਜੋ ਲੱਗਾ, ਚੋ ਕੇ ਆਈ ਜੋ।
ਠੀਕ ਆ। ਅੱਖ ਨੂੰ ਕੀ ਚੱਕਰ ਆ?
ਇਹ ਅੱਖ ਨੂੰ ਮਾਰਿਆ ਡੰਡਾ, ਦੀਦਾ ਵਾ ਇਹਨੂੰ ਸਾਰਾ ਕੁਛ ਆਵੇ। ਹਾਂ, ਇੱਧਰ ਦੇਖੋ, ਹਾਂ ਦੀਦਾ ਵਾ, ਹਾਂ ਦੀਦਾ ਵਾ, ਕਾਣੀ ਨਹੀਂ ਆ।
ਹਾਂ, ਥੋੜਾ ਥੋੜਾ ਜਿਹਾ ਨਾ ਆ ਵੇਖ ਲੈ, ਆ ਦਿਖਾ ਦੇ ਨੇੜੇ ਆ।
ਹਾਂ, ਡੰਡਾ ਮਾਰਿਆ ਕਿਸੇ ਨੇ।
ਦੀਂਦਾ ਵਾ, ਆ ਵੇਖ ਲੈ, ਬਸ ਠੀਕ ਆ।
ਹਾਂ, ਇਹ ਨਾ ਅਸਲ ਵਿੱਚ ਸੰਦੀਪ ਸਿੰਘ ਝੋਟੀ ਨੂੰ ਬਾਜੀ ਲਾਈ, ਸੂਰਤ ਵੇਖ ਕਿੱਡੀ।
ਬਾਜੀ, ਹਾਂ ਬਾਜੀ ਲੱਗੀ ਆ ਭਾਵੇਂ।
ਦਸ ਕਿਲੋ ਦੁੱਧ ਆ ਕੰਡੇ ਵਾਲਾ, ਮੈਂ ਨੌ ਹੀ ਦੱਸੂ।
ਅੱਛਾ
ਕਿਉਂ ਦੀ ਗੱਬਣ ਚੈੱਕ ਪਾਸ ਤੇ ਡਾਕਟਰ ਆਪਦਾ ਕੋਈ ਲੈ ਆਵੇ।
ਠੀਕ ਆ।
ਹਾਂ,
ਲਓ ਜੀ, ਵੇਖੋ ਕਰਾ ਦੇ।
ਕੋਈ ਕਹਿਣ ਵਾਲੀ ਗੱਲ ਨਹੀਂ ਝੋਟੀ ਦੀ।
ਬਸ ਠੀਕ ਆ, ਚੱਲਣ ਦੋ। ਠੀਕ।
ਮੂਰਤ ਵੇਲਾ ਕਿੱਡੀ ਆ।
ਨਹੀਂ, ਸੋਹਣੀ, ਬਹੁਤ ਸੋਹਣੀ ਝੋਟੀ ਆ।
ਇਹ ਬੰਦੇ ਉਧਰੋਂ ਲਿਆਂਦੀ, ਮੁੰਡੇ ਨੇ ਡੰਡਾ ਮਾਰ ਕੇ ਥੋੜੀ ਆਖੀ ਡੰਡ ਦੀ। ਬਾਕੀ ਕੋਈ ਗੱਲ ਨਹੀਂ ਇਹਨੂੰ ਝੋਟੀ ਨੂੰ। ਹਾਂ, ਜਿਹਦਾ ਸਾਰਾ ਕੋ
ਨਹੀਂ ਨਹੀਂ ਠੀਕ। ਤੇ ਇਹਦੀ ਫਿਰ ਕੀਮਤ ਕੀ ਹੈ ਇਹਦੀ?
ਸੰਦੀਪ ਸਿੰਘ ਝੋਟੀ ਮੈਂ ਪਚਾਸੀ ਦੀ ਵੀ ਦੇ ਦਿੰਦੇ।
ਹਾਂ,
ਹਾਂ ਨਾ, ਝੋਟੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਸੀ।
ਹਾਂ, ਦੋ ਛੱਡ ਦਾਂਗੇ, ਪੂਰੇ ਤਿਹੱਤਰ ਦੀ ਦੇ ਦਾਂਗੇ।
ਚਲੋ ਠੀਕ ਆ, ਤਿਹੱਤਰ ਹਜ਼ਾਰ ਦੀ ਝੋਟੀ, ਬਾਕੀ ਕਰ ਦੇਣਗੇ ਮੌਕੇ ਤੁਹਾਡਾ ਹੋਰ ਮਾਨਤਨ ਤੇ ਆਹ।
ਹਾਂ, ਕਰ ਦਾਂਗੇ ਮਾਨਤਾਨ। ਆਹ ਜਿਹੜੀ ਝੋਟੀ ਆ ਇਹ ਛੇ ਮਹੀਨਿਆਂ ਦੀ ਗੱਭਣ ਜੋ, ਇਹਦੇ ਨਾਲ ਛੇ ਕਿਲੋ ਦੁੱਧ ਜੋ।
ਹਾਂ,
ਇਹ ਵੀ ਚੋ ਗਿਆ ਜੀ, ਦੋ ਡੰਗ ਮੇਰੇ ਘਰੇ ਕੋਈ ਚੋਲੇ ਭਾਵੇਂ, ਛੇਵਾਂ ਨੂੰ ਜਾਣ ਦਿਆ ਜੋ।
ਛੇ ਮਹੀਨੇ ਗੱਭਣ, ਛੇ ਕਿਲੋ ਦੁੱਧ, ਛੇ ਮਹੀਨੇ ਗੱਭਣ, ਟੀਕਾ ਟੂਕਾ ਨਹੀਂ ਲੈਂਦੀਆਂ।
ਹਾਂ, ਛੇਆਂ ਦੀ ਗੱਭਣ। ਮੈਂ ਨਾ ਪਹਾੜੇ ਤੇ ਮਿਲਣਗੀਆਂ ਉਪਰੇ ਥਾਂ ਤੇ, ਤੈਨੂੰ ਪਤਾ ਦਿਹਾੜੀ ਡੰਗ ਕਰਦਾ, ਸਾਡੇ ਤੋਂ ਵੀ ਆਣ ਕੇ ਕਰਦਾ।
ਠੀਕ ਆ, ਉਹ ਉਹ ਟੀਕਾ ਲੈ ਵੀ ਸਕਦੇ ਬਾਈ ਜੀ।
ਹਾਂ, ਤੇ ਬਾਕੀ ਮਈਆਂ ਠੰਡੀਆਂ ਧੀਰੀਆਂ, ਲੱਤ ਨਾਲ ਲਾਉਣਗੀਆਂ।
ਬਸ ਠੀਕ ਆ।
ਨੀਲੀ ਰਾਵੀ ਆ ਪਿਓਰ।
ਪਿਓਰ ਨਹੀਂ ਲਿਆ।
ਹਾਂ, ਇਹ ਨਸਲ ਨਹੀਂ ਵੇ ਅੱਖ
ਆ ਲੈ।
ਸੂਰਤ ਵੇ ਕਿੱਡੀ।
ਤੇ ਲਾਸਟ ਵੀ ਸੀ ਫਿਰ ਇਹਦੀ ਕੀਮਤ ਆ?
ਸੰਦੀਪ ਸਿੰਘ ਕੀਮਤ ਇਹਦੇ ਵੀ ਜਾਇਜ਼ ਆ, ਮਈ ਦਾ ਸੱਠ ਦਾ ਵੀ ਹੈਗਾ, ਪਚਵੰਜਾ ਹਜ਼ਾਰ ਦੀ ਦੇ ਦੇਣੀ, ਦੋ ਛੱਡ ਦਾਂਗੇ ਤਰਵੰਜਾ ਦੀ ਦੇ ਦਾਂਗੇ, ਪੂਰੇ ਬਵੰਜਾ ਹਜ਼ਾਰ ਦੀ ਦੇਣੀ।
ਹਾਂ ਹਾਂ, ਹੋਰ ਜਾਣ ਦੇ। ਚੱਲ ਤਰਵੰਜਾ ਹਜ਼ਾਰ। ਲਓ ਜੀ, ਬਵੰਜਾ ਹਜ਼ਾਰ ਦੀ ਬਿਲਕੁਲ। ਤੇ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾ ਕਰੋ।
ਮੈਂ ਨਾ ਤਸੱਲੀ ਕਰਕੇ ਖੜਨਾ ਆਪਦੀ।
ਹਾਂ, ਆਹ ਪੂਰੀ ਤਸੱਲੀ ਕਰਕੇ।
ਹਾਂ,
ਚਲ ਆ ਜਾ, ਨੰਬਰ ਬੋਲ ਫਿਰ ਆਪਣਾ।
ਨੰਬਰ ਆਪਣਾ ਅਠਾਈ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।